हमने अभी पप्पू यादव जी की वीडियो जो है अ, उनका इंटरव्यू लिया है, तो सब सबको अ, ये इनकी वीडियो जाकर देखनी है और सपोर्ट करना है। और क्या जी।
ਹਾਂਜੀ ਦੋਸਤੋ, ਇਹ ਭੈਣ ਆ ਮੇਰੀ, ਪਹਿਲਾਂ ਚੈਨਲ ਦਿਖਾ ਦੇ ਭੈਣ। ਇਹ ਚੈਨਲ ਆ ਭੈਣ ਦਾ, ਸਪੋਰਟ ਕਰਨੀ ਆਪਾਂ ਭੈਣ ਨੂੰ। ਭੈਣ ਦਾ ਚੈਨਲ ਆ ਦਿੱਲੀ ਮਿਲੀ ਸੀ ਤੇ ਇਹਨਾਂ ਨੇ ਪੂਰੀ ਮੇਰੀ ਇੰਟਰਵਿਊ ਕੀਤੀ ਆ। ਮੈਂ ਦਿੱਲੀ ਕੀ ਕਰਨਾ ਸੀ, ਮੈਂ ਸਿੱਧੂ ਮੂਸੇਵਾਲੇ ਨੂੰ ਇਨਸਾਫ ਨੂੰ ਲੈ ਕੇ ਪੈਦਲ ਯਾਤਰਾ ਕੱਢਣ ਜਾ ਰਿਹਾ ਗਾ। ਪਹਿਲਾਂ ਮੈਂ ਕਿਸਾਨਾਂ ਲਈ ਕੱਢੀ ਸੀ, ਹੁਣ ਸਿੱਧੂ ਮੂਸੇ ਲਈ ਪੈਦਲ ਯਾਤਰਾ ਕੱਢੀ ਆ। ਸੋ ਸਾਰਿਆਂ ਨੇ ਜਾ ਕੇ ਤੇ ਭੈਣ ਦੇ ਚੈਨਲ ਤੇ ਜਾਣਾ, ਪੂਰੀ ਇੰਟਰਵਿਊ ਤੁਹਾਨੂੰ ਉੱਥੇ ਮਿਲੂਗੀ। ਤੇ ਭੈਣ ਜੀ, pappu deol ਦੁਬਾਰੇ ਬੋਲਣਾ ਮੇਰਾ।
पप्पू यादव जी का।
ਤੁਹਾਨੂੰ ਕਿਵੇਂ ਮਿਲਿਆ ਮਿਲਿਆ ਤੂੰ ਮੇਰੀ ਭੈਣ ਆ ਰੱਬ ਵਰ, ਕਿਵੇਂ ਮਿਲਿਆ ਭੈਣ ਜੀ? ਮੈਂ ਮੇਰੇ ਨਾਲ ਕਿਵੇਂ ਲੱਗਾ? ਮੈਂ ਪੰਜਾਬੀ ਮੁੰਡਾ ਕਿਵੇਂ ਲੱਗਿਆ ਦੀਦੀ?
अच्छा लगा आपसे मिलके बहुत।
ਸਾਦਾ ਸਮਝ ਭੈਣ ਨੂੰ ਘੱਟ ਆਈ ਆ। ਪੂਰੀ ਇੰਟਰਵਿਊ ਤੁਸੀਂ ਇਹ ਚੈਨਲ ਤੇ ਜਾ ਕੇ ਦੇਖ ਲਓ। ਸੋ ਉਹ ਸੋਨੂੰ ਸੀਤੋ ਵਾਂਗੂ ਪੱਪੂ ਦੀ ਚੜਾਈ ਆ, ਕੀ ਹਾਲ ਚਾਲ ਕਹਿ ਕੇ ਸੋਨੂ ਨੂੰ ਦੁਨੀਆ ਪਿੱਛੇ ਲਾਈ ਆ। ਉਹ ਮੂਸੇ ਵਾਲੇ ਨਾਲੋਂ ਵੱਧ ਅੱਜ ਕੱਲ ਸੋਨੂੰ ਸੀਤੋ ਵਾਲੇ ਦੀ ਚੜਾਈ ਆ, ਕੀ ਹਾਲ ਚਾਲ ਕਹਿ ਕੇ ਦੁਨੀਆ ਪਿੱਛੇ ਲਾਈ ਆ। ਪਰਵਾ ਦੇ ਮੇਰਾ ਵੀ ਮੇਰਾ ਵੀ ਗੀਜਾ ਖਾਲੀ ਆ, ਪਰਵਾ ਦੇ ਓਏ ਰੱਬਾ, ਸਾਰੀ ਜ਼ਿੰਦਗੀ ਤੇਰਾ ਤਾਰੀ ਜਾਊਂ ਮੁੱਲ, sonu sito wala ਨਾਲ ਗੀਤ ਮੇਰਾ ਕਰਵਾ ਦੇ ਓਏ ਰੱਬਾ, ਸਾਰੀ ਜ਼ਿੰਦਗੀ ਤੇਰਾ ਤਾਰੀ ਜਾਊਂ ਮੁੱਲ, sonu sito wala ਨਾਲ ਕੈਸਟ ਕਰਵਾ ਦੇ ਓਏ ਰੱਬਾ। ਬਈ ਇਹ ਵੀਡੀਓ ਨੂੰ ਸੋਨੂੰ ਸੀਤੋ ਤੱਕ ਪਹੁੰਚਾ ਦਿਓ ਤਾਂ ਜੋ ਉਹਦੇ ਨਾਲ ਮੇਰੀ ਇੱਕ ਨਵੀਂ ਐਲਬਮ ਆ ਜੇ। ਸਿੱਧੂ ਮੂਸੇਵਾਲਾ ਜਿੰਦਾਬਾਦ, sonu sito wala ਜਿੰਦਾਬਾਦ।